ਪੁਆਹੀ ਗੁਰਜੀ ਦਾ ਖਲਸਾ ਪੁਆਹੀ ਗੁਰਜੀ ਕੀ ਫਤਿਹ ਏੜੀ ਆਪ ਜੀ ਵੀਡੀਓ ਦੇਖ ਰਹਿ ਹੋ ਇਹ ਪਿੰਡ ਗੁਰਦਾਪੁਰ ਇਹ ਉਤਰਾਖੰਡ ਦੇ ਵਿੱਚ ਪਿੰਡ ਪੈਂਦਾ ਹੈ ਇਸ ਪਿੰਡ ਦੇ ਵਿੱਚ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੇ ਬੜੀ ਹੁਲੜ ਬਾਜੀ ਬੜੀ ਗੁਰੂ ਸਾਹਿਬ ਦੇ ਘਰ ਦੀ ਮਰਜ਼ਾਦਾ ਦੀਆਂ ਝੱਡੀਆਂ ਲਾਈਆਂ ਨੇ ਦਾੰਗਾ ਫੜੀਆਂ ਨੇ ਨੰਗੇ ਸਿਰ ਐ ਪੈਰੀ ਜੋੜੇ ਪਾਏ ਹਨ ਇੱਕ ਦੂਜੇ ਨੂੰ ਉੱਥੇ ਗੁਰੂ ਕਦੰਸਾ ਦੀ ਯੂਨੀ ਚ ਗਾੜੀ ਬਰੋਜ ਕਰ ਰਹੇ ਹਨ ਲੜੀਆਂ ਗੁਰੂ ਸਾਹਿਬ ਦੇ ਪਾਰਕਿਸਰ ਨੂੰ ਲੱਗੀਆਂ ਨੂੰ ਤੋੜਿਆ ਜਾ ਰਿਹਾ ਹੈ ਇਹ ਇਹਨਾਂ ਦੇ ਹੌਸਲੇ ਤਾਂ ਵਧੇ ਲੋਕਾਂ ਦੇ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਹੀ ਫੈਸਲਾ ਨਹੀਂ ਲਿਆ ਜਾ ਰਿਹਾ ਕਿਉਂਕਿ ਉੱਥੇ ਸਿਆਸੀ ਜਿਹੜੇ ਦਬਾਅ ਬਣੇ ਹੋਏ ਹਨ ਉਹਨਾਂ ਦੇ ਜਿਹੜੇ ਉੱਥੋਂ ਦੇ ਪ੍ਰਬੰਧਕ ਲੱਗੇ ਹਨ ਮੇਰੇ ਸਿੱਖ ਕੌਮ ਨੂੰ ਬੇਇਨਤੀ ਹੈ ਕਿ ਇਹ ਅੱਜ ਜਿਹੜੀਆਂ ਘਟਨਾਵਾਂ ਗੁਰੂ ਘਰਾਂ ਦੇ ਵਿੱਚ ਵਾਪਰ ਕੇ ਵੀਡੀਓ ਜਿਹੜੀ ਵਾਇਰਲ ਹੁੰਦੀ ਹੈ ਇਹਦੇ ਨਾਲ ਸਿੱਖ ਕੌਮ ਦਾ ਬੜਾ ਵੱਡਾ ਮੁਜਾਗੜਾ ਆਇਆ ਜਾ ਰਿਹਾ ਹੈ ਕਿਸੇ ਕੌਮ ਗੁਰੂ ਘਰਾਵੀਆਂ ਗੋਲਕਾ ਤੋਂ ਲੜ ਰਹੇ ਹਨ ਪਰ ਮੈਂ ਇਥੋਂ ਦੇ ਪ੍ਰਬੰਧਕਾਂ ਨੂੰ ਬੇਨਤੀ ਕਰਾਂ ਕਿ ਸ੍ਰੀ ਅਕੇਸ਼ਗੜ੍ਹ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਸ੍ਰੀ ਅਕਾਲਤਾ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਤੇ ਨਾਲ ਹੀ ਜਿਹੜੇ ਸਾਬੋ ਦੀ ਤੋੜੀ ਬੈਠੇ ਹਨ ਕਿ ਪਟਨਾ ਸਾਹਿਬ ਦੇ ਹਜ਼ੂਰ ਸਾਹਿਬ ਦੇ ਜਥੇਦਾਰਾਂ ਨੂੰ ਮੇਰੀ ਬੇਨਤੀ ਹੈ ਕਿ ਜੇਕਰ ਤੁਸੀਂ ਇਹ ਫੈਸਲਾ ਨਾ ਲਿਆ ਕਿ ਜੇਕਰ ਤੁਸੀਂ ਇਹ ਫੈਸਲਾ ਨਾ ਲਿਆ ਇਸ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੇ ਜਿਨ੍ਹਾਂ ਨੇ ਗੁਰੂ ਘਰ ਵਿੱਚ ਗਾਲੀ ਗਲੋਚ ਕੀਤਾ ਨਾਲ ਗੁਰੂ ਘਰ ਦੀ ਮਰਜ਼ਾਦਾ ਦੀਆਂ ਧੱਜੀਆਂ ਡਾਈਆਂ ਨੇ ਇਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਸਾਧ ਕੇ ਇਹਨਾਂ ਨੂੰ ਸਖਤ ਤੋਂ ਸਖਤ ਜਿਹੜੀਆਂ ਸਜ਼ਾਵਾਂ ਲਾ ਦਿਓ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਗੁਰੂ ਘਰਾਂ ਦੇ ਵਿੱਚ ਇਦਾਂ ਘਟਨਾਵਾਂ ਵਾਪਰ ਸਕੀਆਂ ਨੇ ਇਹ ਤਾਂ ਹੀ ਇਹ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਦੇ ਜੇ ਤੁਸੀਂ ਠੋਸ ਕਦਮ ਚੁੱਕ ਕੇ ਇਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਸਾਧ ਕੇ ਤਲਬ ਕਰੋਗੇ ਤੇ ਸਖਸ ਜਾਵਾਂ ਦੇ ਦਿਓਗੇ ਤੇ ਕੋਈ ਵੀ ਗੁੱਦਜੇ ਗੁਰੂ ਘਰਾਂ ਦੇ ਵਿੱਚ ਇਹੋ ਜਿਹੀ ਘਟਨਾ ਨਹੀਂ ਵਾਪਰੇਗੀ ਕਿਉਂਕਿ ਇਹਨਾਂ ਨੂੰ ਅੱਜ ਜਲਦੀ ਹੀ ਸ੍ਰੀ ਅਕਾਲ ਪੁਰਖ ਸਾਧ ਜ ਲੈਣਾ ਚਾਹੀਦਾ ਹੈ ਕਿਉਂਕਿ ਹੋਰ ਵੀ ਗੁਰੂ ਘਰਾਂ ਦੇ ਵਿੱਚ ਜਿਹੜੀਆਂ ਮਨਮਤੀਆਂ ਕਮੇਟੀਆਂ ਹਨ ਜਿਹੜੀਆਂ ਮਰਜ਼ਾ ਦਾ ਦੀਆਂ ਧਜੀਆਂ ਡਾ ਰੀਆਂ ਹਨ ਰਹਿਦਾ ਸਵਾਮੀਆ ਦੇ ਕਬਜ਼ੇ ਹਨ ਸ਼ਰਾਬੀ ਕੁਆਬੀਆਂ ਦੇ ਕਬਜ਼ੇ ਹਨ ਸਿੱਖੀ ਧੁੱਪ ਦੇ ਲੋਕਾਂ ਦੇ ਕਬਜ਼ੇ ਹਨ ਸ੍ਰੀ ਅਕਾਲ ਪੁਰਖ ਸਾਹਿਬ ਤੋਂ ਹੁਕਮਨਾਮਾ ਵੀ ਜਾਰੀ ਹੋਇਆ ਹੈ ਕਿ ਅੰਮ੍ਰਿਤਧਾਰੀ ਗੁਰੂ ਘਰਾਂ ਵਿੱਚ ਕਮੇਟੀਆਂ ਹੋਣੀਆਂ ਚਾਹੀਦੀਆਂ ਹਨ ਪਰ ਕੋਈ ਵੀ ਫੈਸਲਾ ਸ੍ਰੀ ਕਾਲਤਾ ਸਾਹਿਬ ਤੋਂ ਅਜੇ ਤੱਕ ਨਹੀਂ ਲਿਆ ਗਿਆ ਕਿ ਜਿੱਥੇ-ਜਿੱਥੇ ਮਾਨਮਤੀਆਂ ਦੀਆਂ ਜਿਹੜੇ ਗੁਰੂ ਤੋਂ ਬੇਮੁਖ ਹਨ ਉਹਨਾਂ ਦੀਆਂ ਕਮੇਟੀਆਂ ਜਿਹੜੇ ਉਹ ਪ੍ਰਧਾਨ ਤੇ ਪ੍ਰਬੰਧਕ ਬਣੇ ਹਨ ਉਹਨਾਂ ਨੂੰ ਸ੍ਰੀ ਕਾਲਤਾ ਸਾਹਿਬ ਕੋਈ ਸਾਧ ਕੇ ਉਹਨਾਂ ਦੇ ਜੋ ਕਾਰਵਾਈ ਨਹੀਂ ਕੀਤੀ ਜਿਹਦੇ ਕਰਕੇ ਅੱਜ ਇਹ ਘਟਨਾਵਾਂ ਵਾਪਰੀਆਂ ਨੇ ਮੈਂ ਨਾਲ ਹੀ ਉਹਨਾਂ ਪ੍ਰਬੰਧਕ ਪ੍ਰਬੰਧਕਾਂ ਨੂੰ ਬੇਨਤੀ ਕਰ ਦਵਾਂ ਜੇ ਤੁਸੀਂ ਏਦਾਂ ਗੁਰੂ ਘਰਾਂ ਦੇ ਵਿੱਚ ਜਿਹੜੀਆਂ ਮੱਸੇ ਰੰਗਣ ਵਾਲੇ ਕੰਮ ਕਰ ਰਹੇ ਹੋ ਜੇ ਤੁਸੀਂ ਇਹ ਬਾਜ਼ ਨਾ ਆਏ ਤੇ ਮੁੜ ਕੇ ਨਾ ਕਹੋ ਕਿ ਸਤਕਾਰ ਕਮੇਟੀ ਨੇ ਸਖਤ ਐਕਸ਼ਨ ਲੈ ਕੇ ਤੁਹਾਡਾ ਬਿਲਕੁਲ ਲਿਹਾਜ਼ ਨਹੀਂ ਜੇ ਕਰਨਾ ਤੁਹਾਡੇ ਦੇ ਕਾਨੂੰਨੀ ਕਾਰਵਾਈ ਵੀ ਕਰਾਵਾਂਗੇ ਤੁਹਾਨੂੰ ਚੰਗਾ ਚਾਟਾ ਵੀ ਸਿਖਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ